ਮੈਂ ਜਗਪ੍ਰੀਤ ਸਿੰਘ, ਰਸੂਲਪੁਰ ਘਰੋਟੀਆਂ ਪਿੰਡ ਦਾ ਸਰਪੰਚ ਮੌਜੂਦਾ। ਸਰ ਹੋਣੀ ਆਏ ਨੇ ਸਾਡੇ ਪਿੰਡ, ਸਕੂਲ 'ਚ ਚਾਰ ਦੀਵਾਰੀ ਕਰਾਈ ਗਈ ਆ, ਸਕੂਲ ਦੀ ਨਵੀਂ ਬਿਲਡਿੰਗ ਤਿਆਰ ਕੀਤੀ ਗਈ ਆ। ਉਹਨਾਂ ਦਾ ਇਹ ਸਾਰੇ ਕੰਮ ਕਰਾਉਣ ਨੂੰ ਬਹੁਤ ਬਹੁਤ ਧੰਨਵਾਦ। ਉਹ ਜਿੰਨੇ ਵੀ ਉਹ ਕਦਮ ਸ਼ਲਾਘਾਯੋਗ ਚੁੱਕ ਰਹੇ ਨੇ ਪਿੰਡ 'ਚ ਨਸ਼ਿਆਂ ਵਿਰੁੱਧ ਜਾਂ ਸਿੱਖਿਆ ਕ੍ਰਾਂਤੀ ਜਾਂ ਹੋਰ ਵੀ ਪ੍ਰੋਜੈਕਟ ਅੱਗੇ ਚੱਲ ਰਹੇ ਨੇ। ਆਹ ਸਕੂਲ ਨੂੰ ਅੱਗੇ ਫੇਰ 20 ਕੁ ਲੱਖ ਦੀ ਗ੍ਰਾਂਟ ਆਈ ਹੋਈ ਹੈ। ਇਹ ਸਾਰਾ ਸਕੂਲ ਅੱਗੇ ਨਵਾਂ ਬਣਨ ਜਾ ਰਿਹਾ ਹੈ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਤੇ ਸ਼੍ਰੀ ਸ਼ਮਸ਼ੇਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਇੰਨਾ ਸਾਥ ਦੇ ਰਹੇ ਨੇ ਤੇ ਇੰਨੇ ਕਾਰਜ ਸਾਡੇ ਪਿੰਡ 'ਚ ਕਰਾਏ ਜਾ ਰਹੇ ਨੇ। ਕਿਹਾ ਜੀ ਵੀ ਇੱਕ ਤੇ ਪਿੰਡ 'ਚੋਂ ਨਸ਼ਾ ਖਤਮ ਕੀਤਾ ਜਾਏਗਾ, ਦੂਜਾ ਸਿੱਖਿਆ ਕ੍ਰਾਂਤੀ ਵੀ ਸਕੂਲ ਦੀ ਬਿਲਡਿੰਗ ਵਧੀਆ ਤਿਆਰ ਕਰਕੇ ਸਕੂਲ ਨੂੰ ਹੋਰ ਅਪਡੇਟ ਕੀਤਾ ਜਾਏਗਾ ਤੇ ਪਿੰਡ 'ਚ ਜਿੰਨੇ ਵੀ ਬੇਰੁਜ਼ਗਾਰ ਨੇ ਉਹਨਾਂ ਨੂੰ ਕੰਮ ਦਵਾਏ ਜਾਣਗੇ, ਗਲੀਆਂ ਨਾਲੀਆਂ ਹਰ ਤਰ੍ਹਾਂ ਦੀ ਸਫਾਈ ਕਰਾਈ ਜਾਏਗੀ। ਇਹ ਕੰਮ ਪਹਿਲ ਦੇ ਆਧਾਰ ਤੇ ਹੋਣਗੇ।
ਆਪਣੇ ਯੂਥ
ਯੂਥ ਨੂੰ ਇਹੋ ਮੈਸੇਜ ਆ ਵੀ ਪੜ੍ਹ ਲਿਖ ਕੇ ਚੰਗੇ ਕੰਮਾਂ ਤੁਰੋ, ਨਸ਼ਿਆਂ ਤੋਂ ਨਾ ਜਾਓ, ਨਸ਼ਿਆਂ ਤੋਂ ਬਚੋ ਜਿੰਨਾ ਬਚਿਆ ਜਾਂਦਾ ਜੇ, ਤੇ ਪਿੰਡ ਦੇ ਸਹਿਯੋਗ ਨਾਲ ਸਾਰਿਆਂ ਨਾਲ ਰਲ ਮਿਲ ਕੇ ਪਿੰਡ ਨੂੰ ਅੱਗੇ ਤਾਂ ਤੱਕ ਖੜੀਏ, ਵਿਕਾਸ ਕਰੀਏ ਤਾਂ ਜੋ ਪਿੰਡ ਦਾ ਨਾਂ ਅੱਗੇ ਜਾ ਸਕੇ।
ਮੇਰਾ ਪਿੰਡ ਮੱਦੋਵਾਲ ਹੈ ਜੀ। ਮੈਂ ਸਰਪੰਚ ਕੁਲਵਿੰਦਰ ਸਿੰਘ ਮੱਦੋਵਾਲ ਤੋਂ। ਸ਼ਮਸ਼ੇਰ ਸਿੰਘ ਜੀ ਸਾਡੇ ਇੱਥੇ ਆ ਰਹੇ ਨੇ ਸਕੂਲ ਦੇ ਵਿੱਚ ਤੇ ਚਾਰ ਦੀਵਾਰੀ ਦਾ ਉਦਘਾਟਨ ਕਰਨਾ ਜੀ। ਉਹਨਾਂ ਵਿਸ਼ਵਾਸ ਇਹ ਦਵਾਇਆ ਵੀ ਸਾਰੇ ਕੰਮ ਤੁਹਾਡੇ ਪਹਿਲ ਦੇ ਆਧਾਰ ਤੇ ਕਰਾਵਾਂਗੇ, ਜੋ ਵੀ ਹੋਣ ਵਾਲੇ ਆ ਉਹ ਕੰਮ ਕਰਾਉਣਗੇ ਸਾਡੇ।
ਮੇਰਾ ਨਾਮ ਸੁਰਿੰਦਰਪਾਲ ਕੌਰ ਹੈ, ਮੈਂ ਸਕੂਲ ਇੰਚਾਰਜ ਹਾਂ ਤੇ ਮੇਰੇ ਪਿੰਡ ਦਾ ਨਾਮ ਮੱਦੋਵਾਲ ਹੈ। ਸਰ ਹੋਰੀ ਆ ਰਹੇ ਨੇ, ਸ਼੍ਰੀ ਸ਼ਮਸ਼ੇਰ ਸਿੰਘ ਜੀ। ਉਹ ਸਾਡੇ ਸਕੂਲ ਵਿੱਚ ਨਵੀਆਂ, ਮਤਲਬ ਜੋ ਅਸੀਂ ਕੰਧਾਂ ਦੀ ਤਿਆਰੀ ਕਰਵਾਈ ਹੋਈ ਆ, ਕੰਧਾਂ ਦੀ ਉਸਾਰੀ ਕਰਵਾਈ ਗਈ ਆ, ਇੱਕ 60 ਮੀਟਰ ਤੇ ਇੱਕ 51 ਰਨਿੰਗ ਮੀਟਰ, ਤੇ ਉਹਨਾਂ ਦਾ ਅੱਜ ਉਦਘਾਟਨ ਹੋ ਰਿਹਾ ਵਾ। ਹਾਂਜੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਡੀ ਜਿਹੜੀ ਚਾਰ ਦੀਵਾਰੀ ਹੋਏਗੀ, ਉਹ ਅੱਜ ਮੁਕੰਮਲ ਕੰਮ ਹੋ ਗਿਆ ਹੈ।